ਪਿਆਰੇ ਸਰੋਤੇ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel, Amarjit Singh ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਛਿਹੱਤਰ, ਸਿਮਰਨਜੀਤ ਸਿੰਘ ਭੈਰੋ, ਜੋ ਕਿ ਉਮੀਦਵਾਰ ਨੇ ਕਾਂਗਰਸ ਤੋਂ। ਉਹਨਾਂ ਨਾਲ ਗੱਲਬਾਤ ਕਰਦੇ ਹੋ, ਕੀ ਕਹਿਣਾ ਚਾਹੁੰਦੇ ਆ, ਆਓ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਸਾ ਜਿਸ ਤਰ੍ਹਾਂ ਕਿ ਤੁਸੀਂ ਛਿਹੱਤਰ ਨੰਬਰ ਵਾਰਡ ਤੋਂ ਉਮੀਦਵਾਰ ਹੋ ਕਾਂਗਰਸ ਤੋਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਜੀ, ਵੇਖੋ ਜੀ, ਮੈਨੂੰ ਕਾਂਗਰਸ ਪਾਰਟੀ ਨੇ ਇੱਥੋਂ ਛਿਹੱਤਰ ਨੰਬਰ ਵਾਰਡ ਤੋਂ ਟਿਕਟ ਦੇ ਕੇ ਨਿਵਾਜਿਆ ਹੈ ਅਤੇ ਮੈਂ ਉਹਨਾਂ ਦੀ ਟਿਕਟ ਦਾ ਮੁੱਲ ਜ਼ਰੂਰ ਮੋੜਾਂਗਾ। ਮੇਰੇ ਇੱਥੇ ਜੋ ਵੀ ਨਾਲ ਸਹਿਯੋਗ ਕਰਦੇ ਨੇ, ਉਹਨਾਂ ਦੇ ਵੱਲੋਂ ਪੂਰਾ ਸਹਿਯੋਗ ਆ ਵੀ ਆਪਾਂ ਇਹ ਟਿਕਟ ਜਿਹੜੀ ਆ ਉਹਨਾਂ ਦੇ ਨਾਲ ਜਿੱਤ ਕੇ ਉਹਨਾਂ ਦੀ ਝੋਲੀ ਪਾਉਣੀ ਆ। ਸਰਦਾਰ ਰਛਪਾਲ ਸਿੰਘ ਖਿਆਲੀਆ ਜੀ, ਕੁਲਬੀਰ ਸਿੰਘ ਖਿਆਲੀਆ ਜੀ ਅਤੇ ਨਾਲ ਗੁਰਮੇਜ ਸਿੰਘ ਖਿਆਲੀਆ ਜੀ ਅਤੇ ਨਾਲ ਭੋਲਾ ਪ੍ਰਧਾਨ ਜੀ ਸਾਡੇ ਅਤੇ ਨਾਲ ਸਾਡੇ ਹੋਰ ਵੀ ਜਿੰਨੇ ਵੀ ਮੈਂਬਰ ਨੇ, ਉਹ ਸਾਰੇ ਨਾਲ ਨੇ ਅਤੇ ਆਪਾਂ ਵੱਧ ਚੜ੍ਹ ਕੇ ਨਾਲ ਸਾਡੇ ਸੂਰਜ ਪ੍ਰਧਾਨ ਜੀ ਵੀ ਨੇ ਅਤੇ ਨਾਲ ਹੀ ਸਾਡੇ ਸਾਰੇ ਹੋਰ ਮੈਂਬਰ ਜੋ ਵੀ ਨੇ ਪਾਰਟੀ ਦੇ, ਉਹ ਸਾਰੇ ਦਿਲੋਂ ਤਨੋਂ ਮਨੋਂ ਹੋ ਕੇ ਸਾਡੀ ਨਾਲ ਪਾਰਟੀ ਦੀ ਸੇਵਾ ਕਰ ਰਹੇ ਨੇ। ਅਤੇ ਅਸੀਂ ਇਹਦੇ ਇਹੀ ਕਹਿੰਦੇ ਹਾਂ ਵੀ ਸਾਰਿਆਂ ਨੂੰ ਕਿ ਵੋਟ ਦੀ ਅਪੀਲ ਕਰਦੇ ਹਾਂ ਕਿ ਇੱਕੀ ਤਰੀਕ ਵਾਲੇ ਦਿਨ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਕਾਮਯਾਬ ਕਰੋ ਸਾਨੂੰ, ਤਾਂ ਕਿ ਅਸੀਂ ਇਲਾਕੇ ਦੇ ਕੰਮ ਕਰਵਾ ਸਕੀਏ। ਸਾਡੇ ਇਲਾਕੇ ਦੇ ਵਿੱਚ ਅੱਜ ਸੱਤ ਸਾਲ ਹੋ ਚੁੱਕੇ ਨੇ, ਅਜੇ ਤੱਕ ਕੋਈ ਕੰਮ ਨਹੀਂ ਹੋਇਆ। ਜੇ ਅਸੀਂ ਜਾਣੀਏ ਅਜੇ ਤੱਕ ਗਲੀਆਂ ਦੇ ਵਿੱਚ ਟੋਏ ਆ, ਦਸ ਦਸ ਫੁੱਟ ਡੂੰਘੇ ਟੋਏ, ਅਜੇ ਤੱਕ ਸਾਡੇ ਉੱਥੇ ਕੋਈ ਕੰਮ ਨਹੀਂ ਹੋਇਆ। ਸੱਤ ਸਾਲ ਹੋ ਗਏ ਆ। ਪਹਿਲਾਂ ਸਰਕਾਰ ਦੇ ਵਿੱਚ ਅਕਾਲੀ ਦਲ ਸਰਕਾਰ ਦੇ ਵਿੱਚ ਇੱਥੋਂ ਓਮ ਪ੍ਰਕਾਸ਼ ਗੱਬਰ ਵੀ ਸੀ, ਤਾਂ ਵੀ ਨਹੀਂ ਕੰਮ ਹੋਇਆ। ਜੇ ਅੱਗੋਂ ਹੁਣ ਸੁਖਬੀਰ ਸਿੰਘ ਸੋਨੀ ਕੌਂਸਲਰ ਸੀ, ਉਹਨੇ ਵੀ ਨਹੀਂ ਸੱਤਾਂ ਸਾਲਾਂ ਦੇ ਵਿੱਚ ਕੋਈ ਕੰਮ ਕਰਵਾਇਆ। ਅਤੇ ਹੁਣ ਅਸੀਂ ਸਰਕਾਰ ਕੋਲ ਇਹਨਾਂ ਕੋਲ ਇਹੀ ਮੰਗ ਕਰਦੇ ਹਾਂ ਆਪਣੀ ਵਾਰਡ ਵਾਲਿਆਂ ਕੋਲ ਵੀ ਪੈਂਤੀ ਸਾਲਾਂ ਬਾਅਦ, ਅੱਜ ਪੈਂਤੀ ਸਾਲ ਹੋ ਚੁੱਕੇ ਆ ਕਿ ਪੈਂਤੀ ਸਾਲ ਦੇ ਵਿੱਚ ਇੱਕ ਇਹ ਪਹਿਲਾ ਰਿਕਾਰਡ ਆ ਕਿ ਜਿਹੜਾ ਅਸੀਂ ਇੱਥੋਂ ਸਾਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ ਅਤੇ ਅਸੀਂ ਇਹਦਾ ਉਹਨਾਂ ਨੂੰ ਮੁੱਲ ਜ਼ਰੂਰ ਮੋੜਾਂਗੇ, ਟਿਕਟ ਜਿੱਤ ਕੇ ਨਿਵਾਜਾਂਗੇ ਉਹਨਾਂ ਨੂੰ।
ਜੇ ਜਿਸ ਤਰ੍ਹਾਂ ਕਿ ਇਹ ਟਿਕਟ ਦੀ ਗੱਲ ਕਰਦੇ ਹੋ ਤੁਸੀਂ, ਜੇ ਆਪਾਂ ਦੇਖੀਏ ਜਿਹੜੇ ਪੁਰਾਣੇ ਕੌਂਸਲਰ ਸੀ ਉਹ ਵਾਅਦੇ ਕਰ ਦਿੰਦੇ ਸੀ ਪਰ ਕੰਮ ਨਹੀਂ ਕਰਦੇ ਸੀ। ਜੇ ਕਿਸੇ ਨੇ ਉਹਨਾਂ ਦਾ ਦਰਵਾਜ਼ਾ ਖੜਕਾਉਣਾ, ਉਹਨਾਂ ਨੇ ਅੰਦਰੋਂ ਹੀ ਆਵਾਜ਼ ਦੇ ਦੇਣੀ ਕਿ ਕੌਂਸਲਰ ਸਾਹਿਬ ਘਰ ਨਹੀਂ ਹੈਗੇ, ਅਤੇ ਉਹਨਾਂ ਨੂੰ ਜਿਹੜੇ ਗਰੀਬ ਲੋਕ ਸੀ ਘਰੋਂ ਵਾਪਸ ਜਾਣਾ ਪੈਂਦਾ ਸੀ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਜ਼ਰੂਰ, ਇਹ ਗੱਲਾਂ ਬਿਲਕੁਲ ਸੱਚ ਹੈ, ਕਿਉਂਕਿ ਵੇਖੋ ਸਾਨੂੰ ਖੁਦ ਨੂੰ ਪਤਾ ਹੈ, ਇਹ ਪਹਿਲਾਂ ਕੌਂਸਲਰ ਜਿਹੜੇ ਸੀ ਨਾ, ਪੰਜ ਪੰਜ ਸੌ ਰੁਪਈਆ ਲੈ ਕੇ ਮੋਹਰਾਂ ਲਾਉਂਦੇ ਰਹੇ ਆ, ਪਰ ਹੁਣ ਅਸੀਂ ਇਹ ਲੋਕਾਂ ਨੂੰ ਇਸ ਚੀਜ਼ ਤੋਂ ਬਹੁਤ ਛੁਟਕਾਰਾ ਕਰਵਾਵਾਂਗੇ। ਸਾਨੂੰ ਘਰ ਸੱਦ ਸਕਦੇ ਹਾਂ, ਅਸੀਂ ਜਦੋਂ ਮਰਜ਼ੀ ਉਹਨਾਂ ਕੋਲ ਪਹੁੰਚ ਸਕਦੇ ਹਾਂ। ਜਿੱਤ ਉਹਨਾਂ ਦੀ ਯਕੀਨਨ ਆ, ਸਾਡੀ ਨਹੀਂ, ਇਹ ਉਹਨਾਂ ਦੀ ਜਿੱਤ ਆ। ਉਹ ਸਾਡਾ ਸਾਥ ਦੇਣ, ਅਸੀਂ ਉਹਨਾਂ ਦੇ ਨਾਲ ਆ।
ਅਤੇ ਸਰ, ਜੇ ਦੇਖਿਆ ਜਾਵੇ ਲੋਕ ਜਿਹੜੇ ਆ ਕਿ ਗੰਦੇ ਪਾਣੀ ਤੋਂ ਜਾਂ ਸੀਵਰੇਜ ਹੋ ਗਿਆ ਜਾਂ ਪੀਣ ਵਾਲਾ ਪਾਣੀ ਆ, ਉਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਜੇ ਆਪਾਂ ਕੂੜੇ ਵਾਲੀਆਂ ਗੱਡੀਆਂ ਕਹੀਏ, ਉਹ ਵੀ ਨਹੀਂ ਆ ਰਹੀਆਂ, ਅਤੇ ਬਹੁਤ ਜ਼ਿਆਦਾ ਲੋਕ ਜਿਹੜੇ ਇਲਾਕੇ ਦੇ ਪਰੇਸ਼ਾਨ ਹੈਗੇ ਆ। ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਕੂੜੇ ਵਾਲਾ ਢੇਰ ਲੋਕਾਂ ਦੇ ਘਰਾਂ 'ਚ ਬਹੁਤ ਲੱਗੇ ਆ। ਤੁਸੀਂ ਵੇਖ ਸਕਦੇ ਗਲੀ ਦੇ ਵਿੱਚ ਲੋਕਾਂ ਨੇ ਬਾਹਰ ਡਸਟਬਿਨ ਰੱਖੇ ਆ, ਗੱਡੀਆਂ ਕਿੰਨੇ ਕਿੰਨੇ ਦਿਨ ਆ ਨਹੀਂ ਰਹੀਆਂ। ਜਦੋਂ ਮਰਜ਼ੀ ਫੋਨ ਕਰਕੇ ਵੇਖ ਲਓ, ਇਹ ਇਹਨਾਂ ਦਾ ਇੱਕੋ ਹੀ ਜਵਾਬ ਆ ਕਿ ਸਾਡੀ ਗੱਡੀ ਖਰਾਬ ਆ। ਜਦੋਂ ਮਰਜ਼ੀ ਕਿਸੇ ਨੂੰ ਵੀ ਫੋਨ ਕਰ ਲਓ ਤਾਂ ਵੀ ਇਹੀ ਗੱਲ ਕਹਿੰਦੇ ਕਿ ਗੱਡੀ ਖਰਾਬ ਹੈ ਜੀ। ਭਲਾ ਦੱਸੋ ਕਿ ਮਹੀਨੇ ਦੇ ਵਿੱਚ ਪੰਦਰਾਂ ਦਿਨ ਹਰ ਵਾਰੀ ਜਦੋਂ ਨਵਾਂ ਮਹੀਨਾ ਆਉਂਦਾ ਹੈ ਨਾ, ਉਦੋਂ ਹੀ ਇਹ ਕਹਿ ਦਿੰਦੇ ਆ ਕਿ ਸਾਡੀ ਗੱਡੀ ਖਰਾਬ ਹੈ। ਅਤੇ ਜੇ ਅਸੀਂ ਗੱਲ ਕਰੀਏ ਗੰਦੇ ਪਾਣੀ ਦੀ, ਸੀਵਰੇਜ ਦਾ ਪਾਣੀ ਤਾਂ ਸਾਰਾ ਨਾਲ ਰਲ ਚੁੱਕਾ ਆ ਅਤੇ ਗੰਦਾ ਪਾਣੀ ਆਉਣਾ। ਜਦੋਂ ਕੰਮ ਚੱਲਦਾ ਸੀ, ਪਾਈਪਾਂ ਸਾਰੀਆਂ ਇਹਨਾਂ ਨੇ ਉਖਾੜ ਦਿੱਤੀਆਂ। ਅੰਮ੍ਰਿਤ ਪ੍ਰੋਜੈਕਟ ਜਿਹੜਾ ਚੱਲਿਆ, ਉਹਨਾਂ ਨੇ ਵੀ ਅਸੀਂ ਉਹਨਾਂ ਕੰਮ ਨਹੀਂ ਕੀਤਾ, ਉਹਦੇ 'ਚ ਵੀ ਬਹੁਤ ਨੁਕਸਾਨ ਹੋਇਆ ਆ। ਸਾਡੀ ਵਾਰਡ ਦੇ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਆ ਅਜੇ ਤੱਕ। ਜੇ ਅਸੀਂ ਵਾਰਡ ਦੀ ਇਕੱਲੀ ਦੀ ਵੀ ਗੱਲ ਕਰੀਏ, ਕੋਟ ਖਾਲਸਾ ਸਾਰਾ ਹੀ ਬਹੁਤ ਬੁਰੀ ਹਾਲਤ ਵਿੱਚ ਆ। ਵੱਖ ਵੱਖ ਇਲਾਕਿਆਂ ਦੇ ਵਿੱਚ ਗੰਦਾ ਪਾਣੀ ਖਲੋਤਾ ਆ, ਸੀਵਰੇਜ ਭਰੇ ਆ। ਸਾਡੇ ਜਿਹੜੇ ਕੌਂਸਲਰ ਆ ਇੱਥੋਂ ਦੇ ਸੁਖਬੀਰ ਸਿੰਘ ਸੋਨੀ, ਉਹਨਾਂ ਦੇ ਘਰ ਦੇ ਅਗਾੜੀ ਆਪ ਛੱਪੜ ਲੱਗਾ, ਉਹਨਾਂ ਨੇ ਕਿਸੇ ਨੂੰ ਕੀ ਬਾਹਰ ਕੱਢਣਾ, ਉਹ ਤਾਂ ਆਪ ਇੱਟਾਂ ਰੱਖ ਰੱਖ ਗਲੀ 'ਚੋਂ ਬਾਹਰ ਨਿਕਲਦੇ ਆ।
ਸਰ, ਕੀ ਇਲਾਕਾ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਇਲਾਕਾ ਨਿਵਾਸੀਆਂ ਨੂੰ ਇਹੀ ਸੁਨੇਹਾ ਦੇਵਾਂਗਾ, ਇੱਕ ਕੰਗਲ ਚੰਗਾ ਕੌਂਸਲਰ ਚੁਣੋ ਤਾਂ ਕਿ ਤੁਹਾਡਾ ਭਲਾ ਹੋ ਸਕੇ ਅਤੇ ਸਾਡਾ ਵੀ, ਕਿਉਂਕਿ ਅਸੀਂ ਇਸ ਚੀਜ਼ ਨੂੰ ਕਰਨਾ ਚਾਹੁੰਦੇ ਹਾਂ। ਸਾਨੂੰ ਇੱਕ ਮੌਕਾ ਤਾਂ ਦਿਓ, ਅਸੀਂ ਕਰੀਏ, ਕਰਕੇ ਵਿਖਾਈਏ ਤੁਹਾਨੂੰ ਕੁਛ। ਜੇ ਸਾਨੂੰ ਮੌਕਾ ਦਿਓਗੇ ਤਾਂ ਅਸੀਂ ਤਾਂ ਹੀ ਕਰਕੇ ਵਿਖਾਵਾਂਗੇ।
ਠੀਕ, ਧੰਨਵਾਦ ਸਰ।
ਠੀਕ।